ਦੋਸਤੋ, ਇੱਕ ਸਵਾਲ ਸੀ ਕਿ ਚੰਗੇ ਗਲੇ ਵਾਸਤੇ ਕੀ ਕੀ ਖਾਣਾ ਚਾਹੀਦਾ। ਇਹ ਤੁਹਾਡਾ ਬਹੁਤ ਸਾਰਿਆਂ ਦਾ ਸਵਾਲ ਹੋਊਗਾ। ਚੰਗੇ ਗਲੇ ਵਾਸਤੇ ਹਮੇਸ਼ਾ ਚੰਗੀਆਂ ਚੀਜ਼ਾਂ ਹੀ ਖਾਓ, ਕਿਉਂਕਿ ਤੁਸੀਂ ਆਪਾਂ ਰੀਸ ਕਰਦੇ ਹਾਂ ਕਈ ਵਾਰੀ ਕਿ ਨਾਲ ਵਾਲੇ ਨੇ ਤਾਂ ਚਟਨੀ ਖਾ ਲਈ, ਸਮੋਸਾ ਖਾ ਲਿਆ ਜਾਂ ਅਮ, ਤਲੀ ਚੀਜ਼ ਖਾ ਕੇ ਉੱਤੋਂ ਪਾਣੀ ਪੀ ਲਿਆ ਜਾਂ ਕੋਕ ਪੀ ਲਿਆ, ਪਰ ਜੇ ਉਹ ਨਹੀਂ ਗਾ ਰਿਹਾ ਤਾਂ ਉਹਨੂੰ ਕਿੱਦਾਂ ਫੀਲ ਹੋਊਗਾ? ਉਹਨੇ ਸਿਰਫ ਬੋਲਣ ਲੱਗਿਆ ਆਪਦੇ ਥਰੋਟ ਨੂੰ ਯੂਜ਼ ਕਰਨਾ ਹੈ, ਆਪਾਂ ਗਾਉਣ ਲੱਗਿਆ ਕਰਨਾ ਹੈ ਜਿਹੜੇ ਗਾਉਂਦੇ ਨੇ, ਹਨਾ? ਸੋ ਉਹਨਾਂ ਵਾਸਤੇ ਖਾਸ ਕਰ ਜਿਹੜੀ ਜਿਹੜੀ ਸਰੀਰ ਦੇ ਕਿਸੇ ਵੀ ਪਾਰਟ ਵਾਸਤੇ, ਤੁਹਾਡੇ ਸਰੀਰ ਵਾਸਤੇ ਜਿਹੜੀ ਚੀਜ਼ ਹਾਨੀਕਾਰਕ ਹੈ, ਉਹ ਤੁਹਾਡੇ ਐਕਟਿਵ ਪਾਰਟ ਭਾਗ ਜਿਹੜਾ ਆਪਣਾ ਐਕਟਿਵ ਹੁੰਦਾ। ਸਪੋਜ਼ ਮੈਂ ਗਲੇ ਤੋਂ ਵਰਤੋਂ ਕਰਦਾ ਉਹਦੀ, ਮੇਰੀ ਮੇਰਾ ਕੰਮ ਗਾਉਣਾ ਆ, ਤਾਂ ਮੇਰਾ ਐਕਟਿਵ ਪਾਰਟ ਕਿਹੜਾ ਹੋਇਆ? ਜ਼ਿਆਦਾ ਮੈਂ ਐਕਟਿਵ ਕਰਦਾ ਆਪਦੇ ਵੋਕਲ ਕੋਰਡਸ ਨੂੰ, ਤਾਂ ਮੇਰਾ ਉਹ ਭਾਗ ਇਫੈਕਟਿਵ ਹੋ ਰਿਹਾ, ਤਾਂ ਮੈਂ ਉਹ ਚੀਜ਼ ਨਹੀਂ ਖਾਊਂਗਾ, ਠੀਕ ਹੈ? ਸੋ ਪ੍ਰਾਇਓਰਟੀ ਬੇਸਿਸ ਤੇ ਤੁਸੀਂ ਵੇਖਣਾ ਹੁੰਦਾ ਕਿ ਤੁਹਾਡੇ ਵਾਸਤੇ ਕਿਹੜੀ ਚੀਜ਼ ਚੰਗੀ ਹੈ, ਕਿਹੜੀ। ਹਰੇਕ ਦਾ ਸਰੀਰ ਅਲੱਗ ਹੈ, ਹਰੇਕ ਦੀ ਬਾਡੀ ਅਲੱਗ ਹੈ, ਪਰਮਾਤਮਾ ਨੇ ਹਰੇਕ ਦਾ ਮਸ਼ੀਨ ਜਿਹੜੀ ਹੈ ਵੱਖਰੀ ਬਣਾ ਕੇ ਭੇਜੀ ਹੈ। ਸੋ ਇਸ ਚੀਜ਼ ਨੂੰ ਆਪਣੇ ਡਾਕਟਰ ਆਪ ਬਣੋ, ਆਪਦੇ ਸਰੀਰ ਨੂੰ ਸਮਝੋ, ਕਿਹੜੀ ਚੀਜ਼ ਤੁਹਾਨੂੰ ਠੀਕ ਫਿੱਟ ਬਹਿੰਦੀ ਹੈ, ਕਿਹੜੀ ਨਹੀਂ ਬਹਿੰਦੀ। ਸੋ ਸਵਾਲ ਸੀ ਕਿ ਚੰਗੇ ਗਲੇ ਵਾਸਤੇ ਕੀ ਖਾਣਾ ਚਾਹੀਦਾ, ਉਹ ਮੈਂ ਤੁਹਾਨੂੰ ਦੱਸਣ ਲੱਗਿਆ। ਇੱਕ ਤਾਂ ਭੁੰਨੇ ਹੋਏ ਛੋਲੇ ਜ਼ਰੂਰ ਖਾਇਆ ਕਰੋ। ਛੋਲਿਆਂ ਨੂੰ ਭਿਉਂ ਕੇ, ਦਾਲਾਂ ਭਿਉਂ ਕੇ, ਜਿਵੇਂ ਹਰੀ ਦਾਲ ਹੁੰਦੀ ਜਿਹੜੀ ਆਪਣੀ ਸਾਬਤ, ਉਹਨੂੰ ਭਿਉਂ ਕੇ ਤੁਸੀਂ ਖਾ ਸਕਦੇ ਹੋ। ਫਿਰ ਤੁਸੀਂ ਡਰਾਈ ਫਰੂਟਸ ਜਿੰਨਾ ਵੀ ਤੁਸੀਂ ਆਪਦੀ ਵਿੱਤ ਮੁਤਾਬਕ ਥੋੜਾ ਬਹੁਤ ਭਿਉਂ ਕੇ ਉਹ ਖਾ ਖਾ ਸਕਦੇ ਹੋ। ਜਿਨ੍ਹਾਂ ਨੂੰ ਦੁੱਧ ਸੈੱਟ ਆਉਂਦਾ, ਉਹ ਦੁੱਧ ਦੇ ਵਿੱਚ ਡਰਾਈ ਫਰੂਟ ਭਿੱਜਿਆ ਹੋਇਆ ਉਹਨੂੰ ਉਬਾਲ ਕੇ ਖਾਓ। ਵੇਸਣ ਦੀਆਂ ਚੀਜ਼ਾਂ ਖਾਓ। ਜਿਨ੍ਹਾਂ ਨੂੰ ਕਫ ਦੀ ਸ਼ਿਕਾਇਤ ਰਹਿੰਦੀ ਹੈ ਔਰ ਕਫ ਦੇ ਕਰਕੇ ਗਲਾ ਜ਼ਿਆਦਾ ਗਾ ਨਹੀਂ ਪਾਉਂਦੇ, ਸੁਰ ਟਿਕਦਾ ਨਹੀਂਗਾ, ਉਹ ਇਸ ਤਰੀਕੇ ਦੀਆਂ ਜਿਹੜੀਆਂ ਵੇਸਣ ਦੀਆਂ ਚੀਜ਼ਾਂ ਬਣਾ ਕੇ, ਜਿਵੇਂ ਪੂੜਾ, ਵੇਸਣ ਦੀਆਂ ਪਿੰਨੀਆਂ ਬਣਾ ਕੇ ਤੁਸੀਂ ਖਾ ਸਕਦੇ ਹੋ। ਔਰ ਯੋਗਾ ਜ਼ਰੂਰ ਕਰੋ। ਯੋਗਾ ਥੋੜਾ ਬਹੁਤ ਕਸਰਤ ਕਰਨ ਦੇ ਨਾਲ ਕੀ ਹੈ, ਤੁਹਾਡੀ ਸਾਹ ਪ੍ਰਕਿਰਿਆ ਜਿਹੜੀ ਉਹ ਨਾਲੀ ਉਹ ਸਾਫ਼ ਰਹਿੰਦੀ ਹੈ, ਜਿਹਦੇ ਨਾਲ ਸਾਨੂੰ ਗਾਉਣ ਦੇ ਵਿੱਚ ਬੜੀ ਆਸਾਨੀ ਹੁੰਦੀ ਹੈ। ਬਾਕੀ ਸਾਰੀਆਂ ਗੱਲਾਂ ਇੱਕ ਪਾਸੇ, ਰਿਆਜ਼ ਨੇ ਬੋਲਣਾ ਦੋਸਤੋ, ਜਿੰਨਾ ਮਰਜ਼ੀ। ਜੇ ਇਹ ਮਸ਼ੀਨ ਚੱਲਦੀ ਰਹੂਗੀ ਤਾਂ ਤੁਸੀਂ ਵਧੀਆ ਤਰੀਕੇ ਨਾਲ, ਜੇ ਕਿਤੇ ਮਾੜਾ ਮੋਟਾ ਕੁਝ ਖਾਧਾ ਪੀਤਾ ਵੀ ਗਿਆ ਕਿਤੇ ਗਲਤੀ ਨਾਲ, ਤਾਂ ਉਹ ਇੰਨਾ ਪ੍ਰਭਾਵ ਨਹੀਂ ਪਾਊਗਾ। ਜੇ ਤੁਸੀਂ ਰਿਆਜ਼ ਹੀ ਨਹੀਂ ਕਰ ਰਹੇ, ਸਿਰਫ ਖਾਣ ਪੀਣ ਦਾ ਪਰਹੇਜ਼ ਕਰ ਰਹੇ ਹੋ, ਉਹ ਚੀਜ਼ ਜਿਹੜੀ ਉਹ ਠੀਕ ਨਹੀਂ ਹੈਗੀ। ਸੋ ਇਹ ਸਾਰੀਆਂ ਗੱਲਾਂ ਦਾ ਤੁਸੀਂ ਧਿਆਨ ਰੱਖੋ। ਜੇ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਅੱਗੇ ਦੇ ਅੱਗੇ ਸ਼ੇਅਰ ਕਰੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।